ਸਾਰੇ ਵੀਰਾਂ ਨੂੰ YouTube channel ਵੱਲ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਆ ਜੇ, ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਵਿਕਾਊ ਆ। ਆਹ ਇੱਕ ਥਾਰ ਗੱਡੀ ਵੀਰ ਜੀ ਵਿਕਾਊ ਆ, ਕੋਕਾ ਪੀਸ ਆ, ਬਿਲਕੁਲ ਓਕੇ, ਦੋ ਹਜ਼ਾਰ ਤੇਈ ਮਾਡਲ ਆ, ਏਰੀਆ ਪਟਿਆਲਾ ਵੀਰ ਦਾ, ਤੇ ਰੇਟ ਵੀਰ ਫੋਨ ਤੇ ਦੱਸਣਗੇ, ਰੇਟ ਫੋਨ ਤੇ ਦੱਸਣਗੇ, ਬਿਲਕੁਲ ਓਕੇ ਆ। ਇੱਕ ਵੀਰ ਜੀ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਇੱਕ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣ ਲਈ ਸੱਤਰ ਤੇ ਉਨਾਸੀ ਤੇ ਪੰਜ ਚਾਰ ਫੋਟੋਆਂ ਪਾਇਆ ਕਰੋ ਜਾਂ ਇੱਕ ਦੋ ਮਿੰਟ ਦੀ ਵੀਡੀਓ ਪਾਇਆ ਕਰੋ, ਤੇ ਲਾਸਟ ਤੱਕ ਆ ਵੀਡੀਓ ਜ਼ਰੂਰ ਵੇਖਿਆ ਜੇ ਵੀਰ ਜੀ, ਹੋਰ ਵੀ ਵੀਰਾਂ ਦੇ ਸੰਦ ਵਿੱਚ ਵਿਕਾਊ ਹੈਗੇ ਆ। ਤੇ ਇਹ ਵੀਰ ਨੇ ਵੇਖ ਲਓ ਵੀ ਕੱਲੀ ਕੱਲੀ ਫੋਟੋ ਪਾਈ ਆ ਵੀਰੇ, ਬਹੁਤ ਵਧੀਆ ਗੱਡੀ ਆ ਜਿਹਨੂੰ ਸਾਫ਼ ਕਹਿੰਦੇ ਆ। ਰੇਟ ਵੀਰ ਫੋਨ ਤੇ ਦੱਸਣਗੇ, ਏਰੀਆ ਵੀਰ ਦਾ ਪਟਿਆਲਾ ਜੀ। ਟਾਟਾ ਏਸ ਫੋਰ ਸੇਲ, ਇੱਕ ਵੀਰ ਕੋਲ ਗੱਡੀ ਵਿਕਾਊ ਆ, ਦੋ ਹਜ਼ਾਰ ਸੋਲਾਂ ਸੋ ਹਾਂ ਦੋ ਹਜ਼ਾਰ ਸੋਲਾਂ ਮਾਡਲ ਆ, ਰੰਗ ਪੇਂਟ ਦੀ ਸਾਫ਼ ਆ ਗੱਡੀ, ਰੀਜਨਲ ਆ ਬਿਲਕੁਲ, ਚਲਾਵਾ ਬਿਲਕੁਲ ਸਹੀ ਆ ਵੀਰ ਵੱਲੋਂ ਕਿਹਾ ਗਿਆ ਹੈ। ਤੇ ਵੀਰ ਨੇ ਇਹਦੀਆਂ ਵੀ ਅੰਦਰੋਂ ਬਾਹਰੋਂ ਸਾਰੀਆਂ ਫੋਟੋਆਂ ਪਾਈਆਂ। ਰੇਟ ਵੀਰ ਫੋਨ ਤੇ ਦੱਸਣਗੇ। ਵੈਸੇ ਗੱਡੀਆਂ ਵੀ ਸਾਫ਼ ਸੁਥਰੀਆਂ ਨੇ ਬਾਈ ਜੀ, ਬਿਲਕੁਲ ਓਕੇ ਨੇ, ਤੇ ਤੁਸੀਂ ਵੀਰ ਨਾਲ ਕਰ ਸਕਦੇ ਜੇ ਕਨੈਕਟ। ਵੀਰ ਕੋਲ ਤਿੰਨ ਗੱਡੀਆਂ ਨੇ, ਇੱਕ ਹੈਗੀ ਏ ਦੋ ਹਜ਼ਾਰ ਤੇ ਸਤਾਰਾਂ ਮਾਡਲ ਗੱਡੀ, ਨਾ ਸੌਰੀ, ਦੋ ਹਜ਼ਾਰ ਸਤਾਰਾਂ ਨਹੀਂ ਬਾਈ ਜੀ, ਦੋ ਹਜ਼ਾਰ ਸੋਲਾਂ ਮਾਡਲ ਆ। ਤੇ ਵੀਰ ਕੋਲ, ਇੱਕੇ ਵੀਰ ਕੋਲ ਤਿੰਨ ਗੱਡੀਆਂ ਵਿਕਾਊ ਜੇ ਤੇ ਚੰਗੀਆਂ ਗੱਡੀਆਂ ਜੇ, ਸਾਫ਼ ਜੇ। ਰੇਟ ਵੀਰ ਫੋਨ ਤੇ ਤੁਹਾਡੇ ਨਾਲ ਕਰਨਗੇ ਤੇ ਕਰ ਸਕਦੇ ਜੇ ਮੇਰਾ ਵੀਰ। ਹਰ ਇੱਕ ਫੋਟੋ ਤੇ ਅਸੀਂ ਵੀਰ ਦਾ ਨੰਬਰ ਲਾਇਆ ਹੋਇਆ ਵਾ, ਤੇ ਵੀਰ ਜੀ ਕਰ ਲਓ ਸੰਪਰਕ। ਤੇ ਜਿਹੜੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਕਰ ਲਓ, ਬੈਲ ਆਈਕਨ ਵਾਲੀ ਘੰਟੀ ਨੱਪ ਦਿਓ ਮੇਰਾ ਵੀਰ। ਵੀਡੀਓ ਨੂੰ ਐਂਡ ਤੱਕ ਵੇਖਿਆ ਜੀ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਇੱਕ ਸੱਤਰ ਤੇ ਉਨਾਸੀ ਚੁਰਾਸੀ ਹਜ਼ਾਰ ਤੇ ਫੋਟੋਆਂ ਪਾਓ, ਤੁਹਾਡੀ ਐਡ ਬਿਲਕੁਲ ਫ੍ਰੀ ਵਿੱਚ ਲਗਾ ਦਿੱਤੀ ਜਾਵੇਗੀ। ਤੇ ਗੱਲ ਇਹ ਆ ਵੀਰ ਜੀ, ਇੱਕੇ ਵੀਰ ਕੋਲ ਤਿੰਨ ਗੱਡੀਆਂ ਵਿਕਾਊ ਨੇ ਸਾਫ਼ ਸੁਥਰੀਆਂ। ਤੇ ਅੱਗੇ ਲੈ ਕੇ ਆ ਗਏ ਆ ਗੱਡੀ ਤੁਹਾਡੇ ਵਾਸਤੇ ਜੀ ਮਾਝੇ ਏਰੀਏ 'ਚ। ਇਹ ਗੱਡੀ ਵੀਰ ਜੀ ਮਾਝੇ ਏਰੀਏ 'ਚ ਖੜੀ ਆ, ਮਾਡਲ ਦੋ ਹਜ਼ਾਰ ਸਤਾਰਾਂ ਹੈ, ਰੇਟ ਵੀਰ ਫੋਨ ਤੇ ਦੱਸਣਗੇ। ਇਹ ਵੀ ਗੱਡੀ ਚੰਗੀ ਆ, ਵੀਰ ਨੇ ਕਿਹਾ ਵੀ ਬਹੁਤ ਜ਼ਿਆਦਾ ਘੱਟ ਚੱਲੀ ਗੱਡੀ ਆ, ਸਾਫ਼ ਸੁਥਰੀ ਗੱਡੀ ਆ, ਇੱਕ ਵੀ ਪਰਸੈਂਟ ਦੀ ਕੋਈ ਕਮੀ ਨਹੀਂ ਗੱਡੀ ਵਿੱਚ, ਚਲਾਵਾ ਬਿਲਕੁਲ ਗੱਡੀ ਦਾ ਸਹੀ ਆ। ਇਹ ਵੀ ਵੀਰ ਨੇ ਜੀ ਕੱਲੀ ਕੱਲੀ ਫੋਟੋ ਪਾਈ ਹੋਈ ਆ, ਤੇ ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਜੇ, ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਤੇ ਉਂਝ ਵੀ ਬੋਲ ਦਿੰਦੇ ਆ ਵੀਰ ਦਾ ਆਪਾਂ ਨੰਬਰ, ਇਹਦਾ ਹੈਗਾ ਜੀ ਇਕਿਆਸੀ ਨੌਂ ਅਠਾਹਠ ਛੱਬੀ ਸੱਤ ਪੰਜਾਹ। ਅੱਗੇ ਆਇਆ ਜੀ ਸੁਪਰ ਸੀਡਰ ਦੋ ਹਜ਼ਾਰ ਵੀਹ ਮਾਡਲ, ਰੇਟ ਨੱਬੇ ਹਜ਼ਾਰ, ਗਿੱਲ ਸਾਹਿਬ ਮਾਝਾ, ਤਰਨ ਤਾਰਨ ਤੋਂ ਨੇ ਵੀਰ, ਤੇ ਕਰ ਲਓ ਸੰਪਰਕ। ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ।